ਆਹ ਬੜਾ ਸੋਹਣਾ ਥੱਲੇ ਕੱਚਾ ਰੱਖਿਆ ਹੋਇਆ ਤੁਸੀਂ।
ਥੱਲੇ ਕੱਚਾ ਠੰਡਾ ਕਰਕੇ ਰੱਖਿਆ ਹੋਇਆ।
ਅੱਛਾ।
ਹਾਂ, ਲਿਪ ਲਈਦਾ ਆ। ਹੁਣ ਦੀਆਂ ਨੂੰ ਕਿੱਥੇ ਲਿਪਣਾ ਆਉਂਦਾ ਆ, ਅਸੀਂ ਤਾਂ ਲਿਪ ਲੈਂਦੇ ਆਂ।
ਲਿਪ ਲੈਂਦੇ ਹੋ ਅਜੇ ਵੀ?
ਹਾਂ, ਲਿਪ ਲੈਂਦੇ ਆਂ।
ਅੱਛਾ।
ਹੋਰ।
ਕੀ ਕੀ ਪਾਉਂਦੇ ਲਿਪਣ ਲੱਗੇ?
ਇਹਦੇ ਵਿੱਚ ਮਿੱਟੀ ਹੁੰਦੀ ਹੈ, ਇੱਕ ਡੰਗਰਾਂ ਦਾ ਗੋਹਾ ਹੁੰਦਾ ਹੈ।
ਅੱਛਾ, ਉਹਦੇ ਨਾਲ ਲਿਪ ਲੈਂਦੇ ਹੋ?
ਚੀਕਣੀ ਮਿੱਟੀ ਹੁੰਦੀ ਹੈ।
ਬੜਾ ਵਧੀਆ ਲੱਗਿਆ ਮੈਨੂੰ, ਉੱਪਰ ਵੀ ਛੱਤ ਬਾਲਿਆਂ ਵਾਲੀ ਹੈ।
ਉੱਤੇ ਵੀ ਬਾਲਿਆਂ ਵਾਲੀ ਛੱਤ ਆ। ਹਾਂ ਜੀ।
ਵਾਹ ਜੀ। ਤੇ ਆਹ ਰੱਖਿਆ ਘੜਾ ਜਿਹਾ?
ਇਹ ਰੱਖਿਆ ਮੈਂ ਪਾਣੀ ਪੀਣ ਨੂੰ।
ਅੱਛਾ, ਇਹਦੇ 'ਚ ਤੇ ਪਾਣੀ ਪੀਂਦੇ ਆ?
ਪਾਣੀ ਬਹੁਤ ਠੰਡਾ, ਤੁਸੀਂ ਦੇਖ ਲਓ, ਬੇਸ਼ੱਕ ਦੀ ਹੱਥ ਲਾ ਕੇ ਦੇਖ ਲਓ ਤੁਸੀਂ।
ਮੇਰਾ ਦਿਲ ਕਰਦਾ ਪਾਣੀ ਪੀਣ ਨੂੰ।
ਹੈਂ, ਪੀਓ, ਪੀਓ।
ਹੈਂ?
ਹਾਂ, ਪੀਓ।
ਮੈਂ ਲੈਂਦਾ ਪਾਣੀ।
ਹੈਂ, ਦਵਾਂ? ਮੈਂ ਦਿੰਨੀ ਗਲਾਸ।
ਇਹਦਾ ਘੜਾ ਦੇਖ ਕੇ ਨਾ ਮੈਨੂੰ ਹੱਥ ਲਾ ਕੇ ਨਾ ਪਾਣੀ ਪੀਣ ਨੂੰ ਦਿਲ ਕਰਦਾ ਮੇਰਾ।
ਤੇ ਫੇਰ ਨਾ ਉਹ ਦੂਆ ਵੀ ਮੈਂ ਤਾਂ ਆਪਣਾ ਸਵੇਰੀਓਂ ਟੂਟੀ ਆ ਜਾਂਦੀ ਆ, ਭਰ ਲਈਦਾ ਆ।
ਅੱਛਾ।
ਉਹ ਕਰਕੇ। ਤੁਸੀਂ ਐਂ ਦੇਖਿਓ।
ਠੰਡਾ ਜਲ ਹੈ।
ਬਈ ਤੁਸੀਂ ਐਂ ਦੇਖਿਓ ਇੱਕ ਵਾਰੀ ਵੀ ਇਹਦੇ ਵਿੱਚ ਬਰਫ਼ ਪਾਈ ਹੋਈ ਹੈ।
ਅੱਛਾ, ਇੰਨਾ ਠੰਡਾ?
ਇੰਨਾ ਠੰਡਾ ਪਾਣੀ।